ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਤੇ ਆਪਣੇ ਡੀਸੀ ਸਾਹਿਬ ਤੇ ਆਪਣੇ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਕੱਲ੍ਹ ਨਾ ਆਪਣਾ ਰੋਡਵੇਜ ਦਾ ਟੈਸਟ ਦੇਣ ਵਾਸਤੇ ਗਿਆ ਸਾਂ ਤੇ ਉੱਥੇ ਮੈਨੂੰ ਟੈਸਟ ਨਹੀਂ ਦੇਣ ਦਿੱਤਾ ਗਿਆ, ਟਰਾਈ ਨਹੀਂ ਲਈ ਗਈ। ਮੈਨੂੰ ਆਖਿਆ ਗਿਆ ਤੇਰਾ ਇੰਡੀਆ ਦਾ ਲਾਇਸੈਂਸ 4 ਸਾਲ ਪੁਰਾਣਾ ਹੈ, ਆਂਹਦੇ 5 ਸਾਲ ਚਾਹੀਦਾ ਵਾ, ਤੇ ਪਰ ਮੇਰਾ ਦੁਬਈ ਦਾ ਲਾਇਸੈਂਸ 10 ਸਾਲ ਪੁਰਾਣਾ ਵਾ ਤੇ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਤੇ ਮੇਰੇ ਤੋਂ ਐਕਸਪੀਰੀਅੰਸ ਵੀ ਦੁਬਈ ਦਾ ਹੈਗਾ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਦੁਬਈ ਦਾ ਐਕਸਪੀਰੀਅੰਸ ਕੋਈ ਫੇਕ ਨਹੀਂ ਆ, ਸੂਈ ਦੇ ਨੱਕੇ ਥਾਣੀ ਕੱਢ ਕੇ ਲਾਇਸੈਂਸ ਬਣਾਉਂਦੇ ਉਹ, ਤੇ ਪਰ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਘਰ ਘਰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਮੈਂ ਰੋਜ਼ਗਾਰ ਦਫ਼ਤਰ ਤਰਨਤਾਰਨ ਵੀ ਹੈਵੀ ਡਰਾਈਵਰ ਦੇ ਭਰੇ ਸੀ, ਉੱਥੋਂ ਮੈਨੂੰ ਹੈਵੀ ਡਰਾਈਵਰ ਦੀ ਕੋਈ ਕਾਲ ਨਹੀਂ ਆਈ। ਤੇ ਨਾ ਮੁੜ ਪਹਿਲਾਂ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦੇਣ ਦਾ, ਨਾ ਉਹਨਾਂ ਨੇ ਵਾਅਦਾ ਪੂਰਾ ਕੀਤਾ, ਨਾ ਮਾਨ ਸਰਕਾਰ ਨੇ ਵਾਅਦਾ ਪੂਰਾ ਕੀਤਾ। ਜੇ ਕੋਈ ਨੌਕਰੀ ਵੇਖਣ ਜਾਈਦੀ ਆ ਤੇ ਇਦਾਂ ਹੀ ਲਾਰੇ ਲੱਪਿਆਂ ਜਾ ਜਾਈਦਾ ਵਾ ਤੇ ਪਿੰਡਾਂ ਵਾਲਿਆਂ ਦੀ ਸੁਣਵਾਈ ਨਹੀਂ ਹੁੰਦੀ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀ ਸੁਣਵਾਈ ਕੀਤੀ ਜਾਵੇ। ਮੇਰਾ ਜ਼ਿਲ੍ਹਾ ਤਰਨਤਾਰਨ, ਪਿੰਡ ਵਾਂ, ਡਾਕਖਾਨਾ ਸ਼ਬਾਜਪੁਰ, ਫੋਨ ਨੰਬਰ 8288919499। ਮੇਰਾ ਨਾਮ ਕੁਲਦੀਪ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਤੇ ਆਪਣੇ ਡੀਸੀ ਸਾਹਿਬ ਤੇ ਆਪਣੇ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਕੱਲ੍ਹ ਨਾ ਆਪਣਾ ਰੋਡਵੇਜ ਦਾ ਟੈਸਟ ਦੇਣ ਵਾਸਤੇ ਗਿਆ ਸਾਂ ਤੇ ਉੱਥੇ ਮੈਨੂੰ ਟੈਸਟ ਨਹੀਂ ਦੇਣ ਦਿੱਤਾ ਗਿਆ, ਟਰਾਈ ਨਹੀਂ ਲਈ ਗਈ। ਮੈਨੂੰ ਆਖਿਆ ਗਿਆ ਤੇਰਾ ਇੰਡੀਆ ਦਾ ਲਾਇਸੈਂਸ 4 ਸਾਲ ਪੁਰਾਣਾ ਹੈ, ਆਂਹਦੇ 5 ਸਾਲ ਚਾਹੀਦਾ ਵਾ, ਤੇ ਪਰ ਮੇਰਾ ਦੁਬਈ ਦਾ ਲਾਇਸੈਂਸ 10 ਸਾਲ ਪੁਰਾਣਾ ਵਾ ਤੇ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਤੇ ਮੇਰੇ ਤੋਂ ਐਕਸਪੀਰੀਅੰਸ ਵੀ ਦੁਬਈ ਦਾ ਹੈਗਾ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਦੁਬਈ ਦਾ ਐਕਸਪੀਰੀਅੰਸ ਕੋਈ ਫੇਕ ਨਹੀਂ ਆ, ਸੂਈ ਦੇ ਨੱਕੇ ਥਾਣੀ ਕੱਢ ਕੇ ਲਾਇਸੈਂਸ ਬਣਾਉਂਦੇ ਉਹ, ਤੇ ਪਰ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਘਰ ਘਰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਮੈਂ ਰੋਜ਼ਗਾਰ ਦਫ਼ਤਰ ਤਰਨਤਾਰਨ ਵੀ ਹੈਵੀ ਡਰਾਈਵਰ ਦੇ ਭਰੇ ਸੀ, ਉੱਥੋਂ ਮੈਨੂੰ ਹੈਵੀ ਡਰਾਈਵਰ ਦੀ ਕੋਈ ਕਾਲ ਨਹੀਂ ਆਈ। ਤੇ ਨਾ ਮੁੜ ਪਹਿਲਾਂ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦੇਣ ਦਾ, ਨਾ ਉਹਨਾਂ ਨੇ ਵਾਅਦਾ ਪੂਰਾ ਕੀਤਾ, ਨਾ ਮਾਨ ਸਰਕਾਰ ਨੇ ਵਾਅਦਾ ਪੂਰਾ ਕੀਤਾ। ਜੇ ਕੋਈ ਨੌਕਰੀ ਵੇਖਣ ਜਾਈਦੀ ਆ ਤੇ ਇਦਾਂ ਹੀ ਲਾਰੇ ਲੱਪਿਆਂ ਜਾ ਜਾਈਦਾ ਵਾ ਤੇ ਪਿੰਡਾਂ ਵਾਲਿਆਂ ਦੀ ਸੁਣਵਾਈ ਨਹੀਂ ਹੁੰਦੀ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀ ਸੁਣਵਾਈ ਕੀਤੀ ਜਾਵੇ। ਮੇਰਾ ਜ਼ਿਲ੍ਹਾ ਤਰਨਤਾਰਨ, ਪਿੰਡ ਵਾਂ, ਡਾਕਖਾਨਾ ਸ਼ਬਾਜਪੁਰ, ਫੋਨ ਨੰਬਰ 8288919499। ਮੇਰਾ ਨਾਮ ਕੁਲਦੀਪ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਤੇ ਆਪਣੇ ਡੀਸੀ ਸਾਹਿਬ ਤੇ ਆਪਣੇ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਕੱਲ੍ਹ ਨਾ ਆਪਣਾ ਰੋਡਵੇਜ ਦਾ ਟੈਸਟ ਦੇਣ ਕੀ ਵਾਸਤੇ ਗਿਆ ਸਾਂ ਤੇ ਉੱਥੇ ਮੈਨੂੰ ਟੈਸਟ ਨਹੀਂ ਦੇਣ ਦਿੱਤਾ ਗਿਆ, ਟਰਾਈ ਨਹੀਂ ਲਈ ਗਈ। ਮੈਨੂੰ ਆਖਿਆ ਗਿਆ ਤੇਰਾ ਇੰਡੀਆ ਦਾ ਲਾਇਸੈਂਸ 4 ਸਾਲ ਪੁਰਾਣਾ ਹੈ, ਆਂਹਦੇ 5 ਸਾਲ ਚਾਹੀਦਾ ਵਾ, ਤੇ ਪਰ ਮੇਰਾ ਦੁਬਈ ਦਾ ਲਾਇਸੈਂਸ 10 ਸਾਲ ਪੁਰਾਣਾ ਵਾ ਤੇ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਤੇ ਮੇਰੇ ਤੋਂ ਐਕਸਪੀਰੀਅੰਸ ਵੀ ਦੁਬਈ ਦਾ ਹੈਗਾ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਦੁਬਈ ਦਾ ਐਕਸਪੀਰੀਅੰਸ ਕੋਈ ਫੇਕ ਨਹੀਂ ਆ, ਸੂਈ ਦੇ ਨੱਕੇ ਥਾਣੀ ਕੱਢ ਕੇ ਲਾਇਸੈਂਸ ਬਣਾਉਂਦੇ ਉਹ, ਤੇ ਪਰ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਘਰ ਘਰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਮੈਂ ਰੋਜ਼ਗਾਰ ਦਫ਼ਤਰ ਤਰਨਤਾਰਨ ਵੀ ਹੈਵੀ ਡਰਾਈਵਰ ਦੇ ਭਰੇ ਸੀ, ਉੱਥੋਂ ਮੈਨੂੰ ਹੈਵੀ ਡਰਾਈਵਰ ਦੀ ਕੋਈ ਕਾਲ ਨਹੀਂ ਆਈ। ਤੇ ਨਾ ਮੁੜ ਪਹਿਲਾਂ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦੇਣ ਦਾ, ਨਾ ਉਹਨਾਂ ਨੇ ਵਾਅਦਾ ਪੂਰਾ ਕੀਤਾ, ਨਾ ਮਾਨ ਸਰਕਾਰ ਨੇ ਵਾਅਦਾ ਪੂਰਾ ਕੀਤਾ। ਜੇ ਕੋਈ ਨੌਕਰੀ ਵੇਖਣ ਜਾਈਦੀ ਆ ਤੇ ਇਦਾਂ ਹੀ ਲਾਰੇ ਲੱਪਿਆਂ ਜਾ ਜਾਈਦਾ ਵਾ ਤੇ ਪਿੰਡਾਂ ਵਾਲਿਆਂ ਦੀ ਸੁਣਵਾਈ ਨਹੀਂ ਹੁੰਦੀ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀ ਸੁਣਵਾਈ ਕੀਤੀ ਜਾਵੇ। ਮੇਰਾ ਜ਼ਿਲ੍ਹਾ ਤਰਨਤਾਰਨ, ਪਿੰਡ ਵਾਂ, ਡਾਕਖਾਨਾ ਸ਼ਬਾਜਪੁਰ, ਫੋਨ ਨੰਬਰ 8288919499। ਮੇਰਾ ਨਾਮ ਕੁਲਦੀਪ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਤੇ ਆਪਣੇ ਡੀਸੀ ਸਾਹਿਬ ਤੇ ਆਪਣੇ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਕੱਲ੍ਹ ਨਾ ਆਪਣਾ ਰੋਡਵੇਜ ਦਾ ਟੈਸਟ ਦੇਣ ਕੀ ਵਾਸਤੇ ਗਿਆ ਸਾਂ ਤੇ ਉੱਥੇ ਮੈਨੂੰ ਟੈਸਟ ਨਹੀਂ ਦੇਣ ਦਿੱਤਾ ਗਿਆ, ਟਰਾਈ ਨਹੀਂ ਲਈ ਗਈ। ਮੈਨੂੰ ਆਖਿਆ ਗਿਆ ਤੇਰਾ ਇੰਡੀਆ ਦਾ ਲਾਇਸੈਂਸ 4 ਸਾਲ ਪੁਰਾਣਾ ਹੈ, ਆਂਹਦੇ 5 ਸਾਲ ਚਾਹੀਦਾ ਵਾ, ਤੇ ਪਰ ਮੇਰਾ ਦੁਬਈ ਦਾ ਲਾਇਸੈਂਸ 10 ਸਾਲ ਪੁਰਾਣਾ ਵਾ ਤੇ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਤੇ ਮੇਰੇ ਤੋਂ ਐਕਸਪੀਰੀਅੰਸ ਵੀ ਦੁਬਈ ਦਾ ਹੈਗਾ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਦੁਬਈ ਦਾ ਐਕਸਪੀਰੀਅੰਸ ਕੋਈ ਫੇਕ ਨਹੀਂ ਆ, ਸੂਈ ਦੇ ਨੱਕੇ ਥਾਣੀ ਕੱਢ ਕੇ ਲਾਇਸੈਂਸ ਬਣਾਉਂਦੇ ਉਹ, ਤੇ ਪਰ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਘਰ ਘਰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਮੈਂ ਰੋਜ਼ਗਾਰ ਦਫ਼ਤਰ ਤਰਨਤਾਰਨ ਵੀ ਹੈਵੀ ਡਰਾਈਵਰ ਦੇ ਭਰੇ ਸੀ, ਉੱਥੋਂ ਮੈਨੂੰ ਹੈਵੀ ਡਰਾਈਵਰ ਦੀ ਕੋਈ ਕਾਲ ਨਹੀਂ ਆਈ। ਤੇ ਨਾ ਮੁੜ ਪਹਿਲਾਂ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦੇਣ ਦਾ, ਨਾ ਉਹਨਾਂ ਨੇ ਵਾਅਦਾ ਪੂਰਾ ਕੀਤਾ, ਨਾ ਮਾਨ ਸਰਕਾਰ ਨੇ ਵਾਅਦਾ ਪੂਰਾ ਕੀਤਾ। ਜੇ ਕੋਈ ਨੌਕਰੀ ਵੇਖਣ ਜਾਈਦੀ ਆ ਤੇ ਇਦਾਂ ਹੀ ਲਾਰੇ ਲੱਪਿਆਂ ਜਾ ਜਾਈਦਾ ਵਾ ਤੇ ਪਿੰਡਾਂ ਵਾਲਿਆਂ ਦੀ ਸੁਣਵਾਈ ਨਹੀਂ ਹੁੰਦੀ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀ ਸੁਣਵਾਈ ਕੀਤੀ ਜਾਵੇ। ਮੇਰਾ ਜ਼ਿਲ੍ਹਾ ਤਰਨਤਾਰਨ, ਪਿੰਡ ਵਾਂ, ਡਾਕਖਾਨਾ ਸ਼ਬਾਜਪੁਰ, ਫੋਨ ਨੰਬਰ 8288919499। ਮੇਰਾ ਨਾਮ ਕੁਲਦੀਪ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਤੇ ਆਪਣੇ ਡੀਸੀ ਸਾਹਿਬ ਤੇ ਆਪਣੇ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਕੱਲ੍ਹ ਨਾ ਆਪਣਾ ਰੋਡਵੇਜ ਦਾ ਟੈਸਟ ਦੇਣ ਵਾਸਤੇ ਗਿਆ ਸਾਂ ਤੇ ਉੱਥੇ ਮੈਨੂੰ ਟੈਸਟ ਨਹੀਂ ਦੇਣ ਦਿੱਤਾ ਗਿਆ, ਟਰਾਈ ਨਹੀਂ ਲਈ ਗਈ। ਮੈਨੂੰ ਆਖਿਆ ਗਿਆ ਤੇਰਾ ਇੰਡੀਆ ਦਾ ਲਾਇਸੈਂਸ 4 ਸਾਲ ਪੁਰਾਣਾ ਹੈ, ਆਂਹਦੇ 5 ਸਾਲ ਚਾਹੀਦਾ ਵਾ, ਤੇ ਪਰ ਮੇਰਾ ਦੁਬਈ ਦਾ ਲਾਇਸੈਂਸ 10 ਸਾਲ ਪੁਰਾਣਾ ਵਾ ਤੇ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਤੇ ਮੇਰੇ ਤੋਂ ਐਕਸਪੀਰੀਅੰਸ ਵੀ ਦੁਬਈ ਦਾ ਹੈਗਾ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਦੁਬਈ ਦਾ ਐਕਸਪੀਰੀਅੰਸ ਕੋਈ ਫੇਕ ਨਹੀਂ ਆ, ਸੂਈ ਦੇ ਨੱਕੇ ਥਾਣੀ ਕੱਢ ਕੇ ਲਾਇਸੈਂਸ ਬਣਾਉਂਦੇ ਉਹ, ਤੇ ਪਰ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਘਰ ਘਰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਮੈਂ ਰੋਜ਼ਗਾਰ ਦਫ਼ਤਰ ਤਰਨਤਾਰਨ ਵੀ ਹੈਵੀ ਡਰਾਈਵਰ ਦੇ ਭਰੇ ਸੀ, ਉੱਥੋਂ ਮੈਨੂੰ ਹੈਵੀ ਡਰਾਈਵਰ ਦੀ ਕੋਈ ਕਾਲ ਨਹੀਂ ਆਈ। ਤੇ ਨਾ ਮੁੜ ਪਹਿਲਾਂ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦੇਣ ਦਾ, ਨਾ ਉਹਨਾਂ ਨੇ ਵਾਅਦਾ ਪੂਰਾ ਕੀਤਾ, ਨਾ ਮਾਨ ਸਰਕਾਰ ਨੇ ਵਾਅਦਾ ਪੂਰਾ ਕੀਤਾ। ਜੇ ਕੋਈ ਨੌਕਰੀ ਵੇਖਣ ਜਾਈਦੀ ਆ ਤੇ ਇਦਾਂ ਹੀ ਲਾਰੇ ਲੱਪਿਆਂ ਜਾ ਜਾਈਦਾ ਵਾ ਤੇ ਪਿੰਡਾਂ ਵਾਲਿਆਂ ਦੀ ਸੁਣਵਾਈ ਨਹੀਂ ਹੁੰਦੀ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀ ਸੁਣਵਾਈ ਕੀਤੀ ਜਾਵੇ। ਮੇਰਾ ਜ਼ਿਲ੍ਹਾ ਤਰਨਤਾਰਨ, ਪਿੰਡ ਵਾਂ, ਡਾਕਖਾਨਾ ਸ਼ਬਾਜਪੁਰ, ਫੋਨ ਨੰਬਰ 8288919499। ਮੇਰਾ ਨਾਮ ਕੁਲਦੀਪ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਤੇ ਆਪਣੇ ਡੀਸੀ ਸਾਹਿਬ ਤੇ ਆਪਣੇ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਕੱਲ੍ਹ ਨਾ ਆਪਣਾ ਰੋਡਵੇਜ ਦਾ ਟੈਸਟ ਦੇਣ ਵਾਸਤੇ ਗਿਆ ਸਾਂ ਤੇ ਉੱਥੇ ਮੈਨੂੰ ਟੈਸਟ ਨਹੀਂ ਦੇਣ ਦਿੱਤਾ ਗਿਆ, ਟਰਾਈ ਨਹੀਂ ਲਈ ਗਈ। ਮੈਨੂੰ ਆਖਿਆ ਗਿਆ ਤੇਰਾ ਇੰਡੀਆ ਦਾ ਲਾਇਸੈਂਸ 4 ਸਾਲ ਪੁਰਾਣਾ ਹੈ, ਆਂਹਦੇ 5 ਸਾਲ ਚਾਹੀਦਾ ਵਾ, ਤੇ ਪਰ ਮੇਰਾ ਦੁਬਈ ਦਾ ਲਾਇਸੈਂਸ 10 ਸਾਲ ਪੁਰਾਣਾ ਵਾ ਤੇ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਤੇ ਮੇਰੇ ਤੋਂ ਐਕਸਪੀਰੀਅੰਸ ਵੀ ਦੁਬਈ ਦਾ ਹੈਗਾ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੇ ਦੁਬਈ ਦਾ ਐਕਸਪੀਰੀਅੰਸ ਕੋਈ ਫੇਕ ਨਹੀਂ ਆ, ਸੂਈ ਦੇ ਨੱਕੇ ਥਾਣੀ ਕੱਢ ਕੇ ਲਾਇਸੈਂਸ ਬਣਾਉਂਦੇ ਉਹ, ਤੇ ਪਰ ਮੈਨੂੰ ਟਰਾਈ ਨਹੀਂ ਲੈਣ ਦਿੱਤੀ ਗਈ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਘਰ ਘਰ ਰੋਜ਼ਗਾਰ ਦੇਣ ਦਾ ਵਾਅਦਾ ਕੀਤਾ ਸੀ। ਮੈਂ ਰੋਜ਼ਗਾਰ ਦਫ਼ਤਰ ਤਰਨਤਾਰਨ ਵੀ ਹੈਵੀ ਡਰਾਈਵਰ ਦੇ ਭਰੇ ਸੀ, ਉੱਥੋਂ ਮੈਨੂੰ ਹੈਵੀ ਡਰਾਈਵਰ ਦੀ ਕੋਈ ਕਾਲ ਨਹੀਂ ਆਈ। ਤੇ ਨਾ ਮੁੜ ਪਹਿਲਾਂ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦੇਣ ਦਾ, ਨਾ ਉਹਨਾਂ ਨੇ ਵਾਅਦਾ ਪੂਰਾ ਕੀਤਾ, ਨਾ ਮਾਨ ਸਰਕਾਰ ਨੇ ਵਾਅਦਾ ਪੂਰਾ ਕੀਤਾ। ਜੇ ਕੋਈ ਨੌਕਰੀ ਵੇਖਣ ਜਾਈਦੀ ਆ ਤੇ ਇਦਾਂ ਹੀ ਲਾਰੇ ਲੱਪਿਆਂ ਜਾ ਜਾਈਦਾ ਵਾ ਤੇ ਪਿੰਡਾਂ ਵਾਲਿਆਂ ਦੀ ਸੁਣਵਾਈ ਨਹੀਂ ਹੁੰਦੀ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀ ਸੁਣਵਾਈ ਕੀਤੀ ਜਾਵੇ। ਮੇਰਾ ਜ਼ਿਲ੍ਹਾ ਤਰਨਤਾਰਨ, ਪਿੰਡ ਵਾਂ, ਡਾਕਖਾਨਾ ਸ਼ਬਾਜਪੁਰ, ਫੋਨ ਨੰਬਰ 8288919499। ਮੇਰਾ ਨਾਮ ਕੁਲਦੀਪ ਸਿੰਘ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।